ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੁਖਾਰੀ ਛੰਤ ਮਹੱਲਾ ਪੰਜਵਾਂ। ਘੋਲ ਘੁਮਾਈ ਲਾਲਨਾ ਗੁਰ ਮਨ ਦੀਨਾ, ਸੁਣ ਸ਼ਬਦ ਤੁਮਾਰਾ ਮੇਰਾ ਮਨ ਭੀਨਾ। ਭੀਨਾ ਦਾ ਮਤਲਬ ਭਿੱਜ ਗਿਆ, ਮਨ ਰਮ ਗਿਆ, ਨਾਮ ਰਸ ਦੇ ਵਿੱਚ ਭਿੱਜ ਗਿਆ। ਹੇ ਸੋਹਣੇ ਲਾਲ, ਗੁਰੂ ਦੀ ਰਾਹੀਂ ਗੁਰੂ ਦੀ ਸਰਨ ਪੈ ਕੇ ਮੈਂ ਆਪਣਾ ਇਹ ਮਨ ਤੈਨੂੰ ਦੇ ਦਿੱਤਾ ਹੈ। ਮਨ ਦੀਨਾ, ਦੀਨਾ ਮਤਲਬ ਦੇ ਦਿੱਤਾ ਤੈਨੂੰ ਮੈਂ ਆਪਦਾ ਮਨ, ਹੁਣ ਮੇਰੀ ਮਰਜ਼ੀ ਨਹੀਂ ਚੱਲੂਗੀ, ਹੁਣ ਤੇਰਾ ਹੁਕਮ ਚੱਲੂਗਾ। ਮੈਂ ਤੈਥੋਂ ਸਦਕੇ ਜਾਂਦਾ ਹਾਂ, ਕੁਰਬਾਨ ਜਾਂਦਾ ਹਾਂ। ਘੋਲ ਘੁਮਾਈ, ਘੋਲ ਦਾ ਮਤਲਬ ਮੈਂ ਸਦਕੇ, ਘੁਮਾਈ ਦਾ ਮਤਲਬ ਵਾਰਨੇ। ਹੇ ਲਾਲ, ਤੇਰੀ ਸਿਫਤ ਸਲਾਹ ਦੀ ਬਾਣੀ ਸੁਣ ਕੇ ਮੇਰਾ ਮਨ ਤੇਰੇ ਨਾਮ ਰਸ ਵਿੱਚ ਭਿੱਜ ਗਿਆ ਹੈ। ਫਿਰ ਅੱਗੇ ਫਰਮਾਨ ਹੈ, ਇਹੋ ਮਨ ਭੀਨਾ ਜੋ ਜਲ ਮੀਨਾ ਲਾਗਾ ਰੰਗ ਮੁਰਾਰਾ। ਹੇ ਮੁਰਾਰੀ, ਹੇ ਪਰਮੇਸ਼ਰ, ਮੇਰਾ ਇਹ ਮਨ ਤੇਰੇ ਨਾਮ ਰਸ ਵਿੱਚ, ਨਾਮ ਰਸ ਦੇ ਨਾਲ ਇਉਂ ਭਿੱਜ ਗਿਆ ਹੈ, ਮੇਰੇ ਅੰਦਰ ਤੇਰਾ ਇਤਨਾ ਪਿਆਰ ਬਣ ਗਿਆ ਹੈ ਕਿ ਇਸ ਨਾਮ ਜਲ ਤੋਂ ਬਿਨਾਂ ਇਹ ਮਨ ਜਿਉ ਹੀ ਨਹੀਂ ਸਕਦਾ।
ਨਾਮ ਤੋਂ ਬਿਨਾਂ, ਨਾਮ ਜਲ ਤੋਂ ਬਿਨਾਂ ਇਹ ਮਨ ਜਿਉ ਹੀ ਨਹੀਂ ਸਕਦਾ। ਜਿਵੇਂ ਕਹਿੰਦੇ ਪਾਣੀ ਦੀ ਮੱਛੀ ਪਾਣੀ ਤੋਂ ਬਿਨਾਂ ਨਹੀਂ ਰਹਿ ਸਕਦੀ। ਜੋ ਜਲ ਮੀਨਾ, ਮੀਨਾ ਮਤਲਬ ਮੱਛੀ, ਜਿਵੇਂ ਮੱਛੀ ਨਹੀਂ ਨਾ ਰਹਿ ਸਕਦੀ, ਕਹਿੰਦੇ ਉਵੇਂ ਹੀ ਮੇਰਾ ਮਨ ਵੀ ਨਹੀਂ ਰਹਿ ਸਕਦਾ ਤੇਰੇ ਨਾਮ ਤੋਂ ਬਿਨਾਂ। ਤੜਫਦਾ, ਤੜਫ ਪੈਦਾ ਹੋ ਜਾਂਦੀ ਅੰਦਰ ਇਹਦੇ। ਕੀਮਤ ਕਹੀ ਨਾ ਜਾਈ ਠਾਕੁਰ ਤੇਰਾ ਮਹਿਲ ਅਪਾਰਾ। ਹੇ ਮੇਰੇ ਮਾਲਕ, ਤੇਰਾ ਮੁੱਲ ਨਹੀਂ ਪਾਇਆ ਜਾ ਸਕਦਾ, ਤੂੰ ਕਿਸੇ ਦੁਨਿਆਵੀ ਪਦਾਰਥ ਦੇ ਇਵਜ ਨਹੀਂ ਮਿਲ ਸਕਦਾ। ਇਵਜ ਮਤਲਬ ਵੱਟੇ। ਦੁਨਿਆਵੀ ਪਦਾਰਥ ਜੇ ਕਹੀਏ ਵੀ ਕੋਈ ਭੇਟ ਕਰਕੇ ਉਹਦੇ ਵੱਟੇ ਮਿਲ ਜੂ, ਨਾ, ਕਿਸੇ ਵੀ ਕੀਮਤ ਤੋਂ ਨਹੀਂ ਮਿਲ ਸਕਦਾ, ਇੰਨਾ ਮਹਿੰਗਾ ਹੈ। ਦੁਨਿਆਵੀ ਕੋਈ ਐਸੀ ਸ਼ੈ ਬਣੀ ਨਹੀਂ ਜਿਹਦੇ ਵੱਟੇ ਤੂੰ ਮਿਲ ਸਕੇ। ਇੰਨਾ ਕੋਈ ਮੁੱਲ ਨਹੀਂ, ਮਨ ਬੇਮੁੱਲਾ, ਇੰਨਾ ਮਹਿੰਗਾ ਹੈ। ਸਾਰੀ ਦੁਨੀਆ ਦੇ ਪਦਾਰਥ ਭਲਾਂ ਦੀ ਭੇਟ ਕਰ ਦਿਓ ਤਾਂ ਵੀ ਉਹ ਪਰਮੇਸ਼ਰ ਨਹੀਂ ਮਿਲ ਸਕਦਾ। ਤੇ ਸਸਤਾ ਵੀ ਇੰਨਾ, ਮਨ ਦੇ ਰਾਮ ਲਿਆ ਹੈ ਮੋਲ। ਜਿਵੇਂ ਪਿੱਛੇ ਦੱਸ ਗਏ, ਆਪਦਾ ਮਨ ਦੇ ਦੇ ਤੇ ਮਨ ਦੇ ਵੱਟੇ ਮਿਲ ਸਕਦਾ, ਸਸਤਾ ਵੀ ਇੰਨਾ। ਇਕੱਲਾ ਮਨ ਭੇਟ ਕਰਨਾ ਪੈਂਦਾ। ਮਨ ਭੇਟ ਕਰਦੇ ਤਾਂ ਉਹ ਮਿਲ ਜਾਂਦਾ, ਪਰ ਮਨ ਹੈ ਜਿਹੜਾ, ਮਨ ਭੇਟ ਕਰਨਾ ਬਹੁਤ ਔਖਾ। ਸਾਰੀ ਖੇਡ ਹੀ ਮਨ ਦੀ ਹੈ। ਜਿਹਨੇ ਆਪਦਾ ਮਨ ਦੇਤਾ, ਮਨ ਵੇਚੈ ਸਤਿਗੁਰ ਕੈ ਪਾਸ ਤੇ ਸੇਵਕ ਕੇ ਕਾਰਜ ਰਾਸ, ਸੁਖਮਨੀ ਸਾਹਿਬ 'ਚ ਪੜ੍ਹਦੇ ਨੇ। ਪਰ ਮਨ ਭੇਟ ਨਹੀਂ ਕਰਦੇ ਅਸੀਂ। ਜਿੱਦਣ ਮਨ ਭੇਟ ਹੋ ਗਿਆ, ਉਦੋਂ ਸਾਰੀ ਖੇਡ ਬਣ ਜਾਣੀ ਹੈ, ਸਾਰੇ ਕਾਰਜ ਰਾਸ ਹੋ ਜਾਣੀ ਹੈ। ਇੱਥੇ ਹੁਣ ਮਨ ਦੀ ਗੱਲ ਚੱਲ ਰਹੀ ਹੈ। ਕਹਿੰਦੇ ਦੁਨਿਆਵੀ ਪਦਾਰਥ ਦੇ ਇਵਜ ਮਿਲ ਨਹੀਂ ਸਕਦਾ ਉਹ, ਤੇਰੇ ਟਿਕਾਣੇ ਦਾ ਪਾਰਲਾ ਬੰਨਾ ਨਹੀਂ ਲੱਭ ਸਕਦਾ। ਫਿਰ ਅੱਗੇ ਫਰਮਾਨ ਹੈ, ਸਗਲ ਗੁਣਾ ਕੇ ਦਾਤੇ ਸੁਆਮੀ ਬਿਨਉ ਸੁਨਹੁ ਇਕ ਦੀਨਾ, ਦੇਹੋ ਦਰਸ ਨਾਨਕ ਬਲਿਹਾਰੀ ਜੀਅੜਾ ਬਾਲੇ ਬਲ ਕੀਨਾ। ਹੇ ਸਾਰੇ ਗੁਣਾਂ ਦੇ ਮਾਲਕ, ਮੇਰੀ ਗਰੀਬ ਦੀ ਇੱਕ ਬੇਨਤੀ ਸੁਣ ਲਾ।
ਮੇਰੇ ਨਿਮਾਣੇ ਦੀ, ਮੇਰੀ ਗਰੀਬ ਦੀ ਇੱਕ ਬੇਨਤੀ ਸੁਣ ਲਾ। ਮੈਨੂੰ ਨਾਨਕ ਨੂੰ ਆਪਣਾ ਦਰਸ਼ਨ ਬਖਸ਼, ਮੈਂ ਤੈਥੋਂ ਸਦਕੇ ਹਾਂ। ਸਤਿਗੁਰੂ ਪਾਤਸ਼ਾਹ ਫਰਮਾਨ ਕਰਦੇ ਹਨ, ਮੈਂ ਆਪਣੀ ਇਹ ਨਿਮਾਣੀ ਜਿਹੀ ਜਿੰਦ ਤੈਥੋਂ ਵਾਰਨੇ ਕਰਦਾ ਹਾਂ, ਬਲ ਬਲ ਕਰਦਾ ਹਾਂ, ਬਲਿਹਾਰਨੇ ਕਰਦਾ ਹਾਂ। ਅੱਗੇ ਫਰਮਾਨ ਹੈ, ਇਹੋ ਤਨ ਮਨ ਤੇਰਾ ਸਭ ਗੁਣ ਤੇਰੇ, ਖੰਨੀਐ ਵੰਝਾਂ ਦਰਸ਼ਨ ਤੇਰੇ। ਵੰਝਾਂ ਦਾ ਮਤਲਬ ਮੈਂ ਸਦਕੇ ਜਾਂਦਾ ਹਾਂ, ਖੰਨੀਆਂ ਵੰਝਾਂ ਦਾ ਮਤਲਬ, ਖੰਨੀ ਦਾ ਮਤਲਬ ਟੋਟੇ ਟੁਕੜੇ। ਹੇ ਮੇਰੇ ਪ੍ਰਭੂ, ਮੇਰਾ ਇਹ ਸਰੀਰ ਤੇਰਾ ਦਿੱਤਾ ਹੋਇਆ ਹੈ, ਇਹੋ ਤਨ ਮਨ ਤੇਰਾ, ਕਿਉਂਕਿ ਇਹ ਸਰੀਰ ਦੇ ਵਿੱਚ ਹੀ ਮਨ ਹੈ। ਜਿੱਦਣ ਇਹ ਸਰੀਰ ਖਤਮ ਹੋ ਗਿਆ, ਉਦਣ ਮਨ ਵੀ ਖਤਮ ਹੈ। ਮਨ ਕਿੱਥੇ ਹੈ? ਇਸ ਤਨ ਦੇ ਵਿੱਚ ਹੀ ਹੈ। ਇਸ ਕਰਕੇ ਫਰਮਾਨ ਕਰਦੇ ਹਨ ਸਤਿਗੁਰ ਪਾਤਸ਼ਾਹ, ਹੇ ਪ੍ਰਭੂ ਪਰਮੇਸ਼ਰ, ਮੇਰਾ ਇਹ ਸਰੀਰ ਤੇਰਾ ਦਿੱਤਾ ਹੋਇਆ ਹੈ, ਮੇਰਾ ਇਹ ਮਨ ਤੇਰਾ ਬਖਸ਼ਿਆ ਹੋਇਆ ਹੈ, ਸਾਰੇ ਗੁਣ ਵੀ ਤੇਰੇ ਹੀ ਬਖਸ਼ੇ ਮਿਲਦੇ ਹਨ, ਸਭ ਗੁਣ ਤੇਰੇ। ਮੈਂ ਤੇਰੇ ਦਰਸ਼ਨ ਤੋਂ ਕੁਰਬਾਨ ਜਾਂਦਾ ਹਾਂ, ਖੰਨੀਆਂ ਵੰਝਾਂ ਦਰਸ਼ਨ ਤੇਰੇ, ਤੇਰੇ ਦਰਸ਼ਨ ਤੋਂ ਬਲਿਹਾਰਨੀ ਕੁਰਬਾਨ ਜਾਂਦਾ ਹਾਂ, ਟੋਟੇ ਟੋਟੇ ਕਰਨਾ ਆਪਦੇ ਤੇਰੇ ਉੱਤੋਂ ਦੀ ਆਪਦੇ ਆਪ ਨੂੰ। ਦਰਸ਼ਨ ਤੇਰੇ ਸੁਣ ਪ੍ਰਭ ਮੇਰੇ, ਨਿਮਖ ਦ੍ਰਿਸ਼ਟ ਪੇਖ ਜੀਵਾਂ। ਹੇ ਮੇਰੇ ਪ੍ਰਭੂ, ਮੈਂ ਤੇਰੇ ਦਰਸ਼ਨ ਤੋਂ ਸਦਕੇ ਜਾਂਦਾ ਹਾਂ, ਅੱਖ ਝਮਕਣ ਜਿਤਨੇ ਸਮੇਂ ਲਈ ਹੀ ਮੇਰੇ ਵੱਲ ਨਿਗਾਹ ਕਰ ਲਾ, ਮੇਰੇ ਵੱਲ ਤੱਕ ਲਾ। ਨਿਮਖ, ਨਿਮਖ ਮਤਲਬ ਅੱਖ ਝਮਕਣ ਜਿੰਨਾ ਸਮਾਂ। ਨਿਮਖ ਦ੍ਰਿਸ਼ਟ ਪੇਖ ਜੀਵਾਂ, ਮੇਰੇ ਲਈ ਮਾੜੀ ਜਿਹੀ ਅੱਖ ਭਰ ਕੇ ਤੱਕ ਲਾ ਮੇਰੇ ਵੱਲ। ਤੈਨੂੰ ਵੇਖ ਕੇ ਮੈਂ ਆਤਮਿਕ ਜੀਵਨ ਹਾਸਲ ਕਰਦਾ ਹਾਂ।
ਅੰਮ੍ਰਿਤ ਨਾਮ ਸੁਣੀਜੈ ਤੇਰਾ, ਕਿਰਪਾ ਕਰਹਿ ਤਾ ਪੀਵਾ। ਹੇ ਪ੍ਰਭੂ, ਤੇਰਾ ਨਾਮ ਆਤਮਿਕ ਜੀਵਨ ਦੇਣ ਵਾਲਾ ਸੁਣੀਦਾ ਹੈ, ਅੰਮ੍ਰਿਤ ਵਰਗਾ ਅੰਮ੍ਰਿਤ ਨਾਮ ਹੈ ਤੇਰਾ। ਜੇ ਤੂੰ ਮੇਰੇ ਉੱਤੇ ਮਿਹਰ ਕਰੇ ਤਾਂ ਮੈਂ ਤੇਰਾ ਨਾਮ ਜਲ ਪੀ ਸਕਦਾ ਹਾਂ। ਆਸ ਪਿਆਸੀ ਪਿਰ ਕੈ ਤਾਈ, ਜੋ ਚਾਤ੍ਰਿਕ ਬੂੰਦੇਰੇ। ਜੇ ਹੇ ਮੇਰੇ ਪ੍ਰਭੂ ਪਤੀ, ਤੇਰੇ ਦਰਸ਼ਨ ਦੀ ਖਾਤਰ ਮੇਰੇ ਅੰਦਰ ਤਾਂਘ ਪੈਦਾ ਹੋ ਗਈ ਹੈ, ਮੇਰੇ ਅੰਦਰ ਖਿੱਚ ਪੈਦਾ ਹੋ ਗਈ ਹੈ, ਉਸ ਤਾਂਘ ਦੀ ਮਾਨੋ ਕਹਿੰਦੇ ਪਿਆਸ ਲੱਗੀ ਹੋਈ ਹੈ। ਦਰਸ਼ਨ ਤੋਂ ਬਿਨਾਂ ਉਹ ਪਿਆਸ ਮਿਟਦੀ ਨਹੀਂ। ਜਿਵੇਂ ਕਹਿੰਦੇ ਪਪੀਹਾ ਸਵਾਂਤੀ ਨਛੱਤਰ ਦੀ ਵਰਖਾ ਦੀ ਬੂੰਦ ਨੂੰ ਤਾਂਘਦਾ ਰਹਿੰਦਾ ਹੈ, ਪ੍ਰਿਓ ਪ੍ਰਿਓ ਕਰਦਾ ਹੈ, ਉਵੇਂ ਮੇਰੇ ਅੰਦਰ ਤਾਂਘ ਹੈ। ਚਾਤ੍ਰਿਕ, ਚਾਤ੍ਰਿਕ ਕਿਹਨੂੰ ਕਹਿੰਦੇ? ਬਬੀਹੇ ਨੂੰ, ਪਪੀਹੇ ਨੂੰ। ਬਬੀਹਾ ਵੀ ਕਹਿ ਦਿੰਦੇ, ਪਪੀਹਾ ਵੀ ਕਹਿ ਦਿੰਦੇ ਆ। ਸਵੇਰੇ ਸਵੇਰੇ ਕਈ ਵਾਰੀ ਅੰਮ੍ਰਿਤ ਵੇਲੇ ਬੋਲਦਾ, ਕਈ ਵਾਰੀ ਵੇਖਿਆ ਪ੍ਰਿਓ ਪ੍ਰਿਓ ਕਰਦਾ। ਉਹ ਸਵਾਂਤੀ ਬੂੰਦ ਨੂੰ ਤਰਸਦਾ। ਉੱਤੋਂ ਬੂੰਦ, ਵਰਖਾ ਦੀ ਬੂੰਦ ਜਦੋਂ ਡਿੱਗਦੀ ਹੈ, ਉਹਦੇ ਨਾਲ ਉਹ ਪਾਣੀ ਪੀਂਦਾ ਹੈ, ਉਹਦੇ ਨਾਲ ਉਹਦੀ ਪਿਆਸ ਬੁਝਦੀ ਹੈ। ਦੂਸਰਾ ਪਾਣੀ ਨਾਲ ਉਹਦੀ ਪਿਆਸ ਨਹੀਂ ਬੁਝਦੀ। ਉੱਤੋਂ ਵਰਖਾ ਹੁੰਦੀ ਹੈ ਜਦੋਂ, ਉਹ ਬੂੰਦ ਡਿੱਗਦੀ ਹੈ ਤਾਂ ਉਹ ਉਹਦੀ ਪਿਆਸ ਜਾਂਦੀ ਹੈ। ਉਸੇ ਤਰ੍ਹਾਂ ਕਹਿੰਦੇ ਮੇਰੇ ਅੰਦਰ ਖਿੱਚ ਹੈ ਤੇਰੇ ਦਰਸ਼ਨ ਦੀ, ਤਾਂਘ ਹੈ ਪਪੀਹੇ ਵਾਂਗ। ਕਹੋ ਨਾਨਕ ਜੀਅੜਾ ਬਲਿਹਾਰੀ, ਦੇਹੋ ਦਰਸ ਪ੍ਰਭ ਮੇਰੇ। ਕਹਿੰਦੇ ਹੇ ਨਾਨਕ, ਹੇ ਮੇਰੇ ਪ੍ਰਭੂ, ਮੈਨੂੰ ਆਪਣਾ ਦਰਸ਼ਨ ਦੇ, ਮੈਂ ਆਪਣੀ ਇਹ ਜਿੰਦ ਤੈਥੋਂ ਕੁਰਬਾਨ ਕਰਦਾ ਹਾਂ। ਫਿਰ ਫਰਮਾਨ ਹੈ, ਤੂੰ ਸਾਚਾ ਸਾਹਿਬ ਸਾਹੁ ਅਮਿੱਤਾ, ਤੂੰ ਪ੍ਰੀਤਮ ਪਿਆਰਾ ਪ੍ਰਾਨ ਹਿਤ ਚਿੱਤਾ, ਪ੍ਰਾਨ ਸੁਖਦਾਤਾ ਗੁਰਮੁਖ ਜਾਤਾ, ਸਗਲ ਰੰਗ ਬਣਿਆਏ।
ਸੋਈ ਕਰਮ ਕਮਾਵੈ ਪ੍ਰਾਣੀ, ਜਿਹਾ ਤੂੰ ਫਰਮਾਏ। ਤਾਂ ਫਿਰ ਸਮਝਾਉਣਾ ਕਰਦੇ ਹਨ, ਹੇ ਪ੍ਰਭੂ, ਤੂੰ ਅਸਾਂ ਜੀਵਾਂ ਦਾ ਸਦਾ ਕਾਇਮ ਰਹਿਣ ਵਾਲਾ ਮਾਲਕ ਹੈ। ਤੂੰ ਸਾਚਾ ਸਾਹਿਬ ਸਾਹੋ ਅਮਿੱਤਾ। ਅਮਿੱਤਾ ਦਾ ਮਤਲਬ ਹੱਦ ਬੰਨੇ ਤੋਂ ਪਰੇ। ਤੂੰ ਬੇਅੰਤ ਵੱਡਾ ਸ਼ਾਹ ਹੈ। ਹੇ ਪ੍ਰਭੂ, ਤੂੰ ਸਾਡਾ ਪ੍ਰੀਤਮ ਹੈ, ਤੂੰ ਪ੍ਰੀਤਮ ਪਿਆਰਾ ਪ੍ਰਾਣ ਹਿਤ ਚਿੱਤਾ। ਤੂੰ ਸਾਡਾ ਪਿਆਰਾ ਹੈ, ਤੂੰ ਸਾਡੇ ਪ੍ਰਾਣਾਂ ਦਾ ਰਾਖਾ ਹੈ, ਸਵਾਸਾਂ ਦਾ ਰਾਖਾ ਹੈ ਤੂੰ। ਤੂੰ ਸਾਡੀ ਜਿੰਦ ਦਾ ਰਾਖਾ ਹੈ। ਪ੍ਰਾਣ ਸੁਖਦਾਤਾ ਗੁਰਮੁਖ ਜਾਤਾ, ਸਗਲ ਰੰਗ ਬਣ ਆਏ। ਹੇ ਪ੍ਰਭੂ, ਤੂੰ ਸਾਨੂੰ ਜਿੰਦ ਦੇਣ ਵਾਲਾ ਹੈ, ਸਾਰੇ ਸੁੱਖ ਦੇਣ ਵਾਲਾ ਹੈ ਤੂੰ। ਜਿਹੜਾ ਮਨੁੱਖ ਗੁਰੂ ਦੇ ਸਨਮੁਖ ਰਹਿ ਕੇ ਤੇਰੇ ਨਾਲ ਡੂੰਘੀ ਸਾਂਝ ਪਾਉਂਦਾ ਹੈ, ਉਸ ਦੇ ਅੰਦਰ ਸਾਰੇ ਆਤਮਿਕ ਆਨੰਦ ਪੈਦਾ ਹੋ ਜਾਂਦੇ ਹਨ। ਸਗਲ ਰੰਗ ਬਣ ਆਏ, ਉਹਦੇ ਅੰਦਰ ਸਾਰੇ ਹੀ ਰੰਗ ਬਣ ਜਾਂਦੇ ਹੈ, ਆਨੰਦ ਹੀ ਆਨੰਦ ਬਣ ਜਾਂਦਾ ਹੈ। ਸੋਈ ਕਰਮ ਕਮਾਵੈ ਪ੍ਰਾਣੀ, ਜਿਹਾ ਤੂੰ ਫਰਮਾਏ। ਹੇ ਪ੍ਰਭੂ, ਜਿਹੋ ਜਿਹਾ ਹੁਕਮ ਤੂੰ ਕੀਤਾ ਹੁੰਦਾ, ਜੀਵ ਉਹੀ ਕੰਮ ਕਰਦਾ। ਜੇ ਜਾਂ ਤੂੰ ਫਰਮਾਉਣਾ ਹੈ, ਉਹੋ ਜਿਹਾ ਹੀ ਕੰਮ ਕਰਦਾ ਜੀਵ। ਫਿਰ ਅੱਗੇ ਫਰਮਾਨ ਹੈ, ਜਾ ਕੋ ਕਿਰਪਾ ਕਰੀ ਜਗਦੀਸ਼ਵਰ, ਤਿਨ ਸਾਧ ਸੰਗ ਮਨ ਜਿੱਤਾ। ਕਹੋ ਨਾਨਕ ਜੀਅੜਾ ਬਲਿਹਾਰੀ, ਜੀਉ ਪਿੰਡ ਤਉ ਦਿੱਤਾ। ਹੇ ਭਾਈ, ਜਗਤ ਦੇ ਮਾਲਕ ਪ੍ਰਭੂ ਨੇ ਜਿਸ ਮਨੁੱਖ ਉੱਤੇ ਮਿਹਰ ਕੀਤੀ, ਉਸ ਨੇ ਗੁਰੂ ਦੀ ਸੰਗਤ ਵਿੱਚ ਰਹਿ ਕੇ ਆਪਣੇ ਮਨ ਨੂੰ ਵਸ ਕਰ ਲਿਆ। ਉਹਨੇ ਆਪਦੇ ਮਨ ਨੂੰ ਗੁਰੂ ਦੀ ਸੰਗਤ ਦੇ ਵਿੱਚ ਰਹਿ ਕੇ ਕਾਬੂ ਕਰ ਲਿਆ।
ਸਾਧ ਸੰਗ ਮਨ ਜਿੱਤਾ, ਉਹਨੇ ਆਪਦਾ ਮਨ ਜਿੱਤ ਲਿਆ, ਤੇ ਜਿਹਨੇ ਮਨ ਜਿੱਤ ਲਿਆ ਉਹਨੇ ਜੱਗ ਜਿੱਤ ਲਿਆ। ਮਨ ਜੀਤੈ ਜਗ ਜੀਤ, ਜਪਜੀ ਸਾਹਿਬ 'ਚ ਰੋਜ਼ ਪੜ੍ਹਦੇ ਹਾਂ। ਬਸ ਮਨ ਨੂੰ ਜਿੱਤ ਲਓ ਤਾਂ ਸਮਝ ਲਓ ਜੱਗ ਜਿੱਤ ਲਿਆ ਨਾ। ਜੱਗ ਜਿੱਤਿਆ ਨੇ, ਜਿੱਦਣ ਮਨ ਜਿੱਤਿਆ ਗਿਆ ਉਦਣ ਜੱਗ ਨੂੰ ਜਿੱਤ ਲਿਆ। ਤੇ ਮਨ ਕਿਵੇਂ ਜਿੱਤਿਆ ਜਾਣਾ, ਉਹ ਸਤਿਗੁਰੂ ਦੇ ਕੋਲੇ ਵੇਚਣਾ ਪੈਣਾ। ਮਨ ਵੇਚੈ ਸਤਿਗੁਰੂ ਕੇ ਪਾਸ, ਵੇਚ ਦੇ ਗੁਰੂ ਦੇ ਹਵਾਲੇ ਕਰਦੇ ਮਨ ਨੂੰ, ਆਪਦੀ ਮਰਜ਼ੀ ਛੱਡ ਦੇ, ਗੁਰੂ ਦਾ ਹੁਕਮ ਮੰਨ, ਬਸ ਉੱਦਣ ਹੀ ਇਹ ਕਾਬੂ ਆ ਜਾਣਾ। ਐਵੇਂ ਹੋਰ ਤਰੀਕੇ ਨਾਲ ਨਹੀਂ ਆਉਣਾ ਕਿਸੇ ਵੀ, ਜੇ ਚਾਹਵੇਂ ਤਾਂ। ਕਹਿੰਦੇ ਹੇ ਨਾਨਕ, ਹੇ ਪ੍ਰਭੂ, ਮੇਰੀ ਇਹ ਨਿਮਾਣੀ ਜਿੰਦ ਤੈਥੋਂ ਸਦਕੇ ਹੈ। ਇਹ ਜਿੰਦ, ਇਹ ਸਰੀਰ ਤੇਰਾ ਹੀ ਦਿੱਤਾ ਹੋਇਆ ਹੈ। ਫਿਰ ਅੱਗੇ ਫਰਮਾਨ ਹੈ, ਨਿਰਗੁਣ ਰਾਖ ਲਿਆ ਸੰਤਨ ਕਾ ਸਦਕਾ। ਕਾ ਸਦਕਾ ਮਤਲਬ ਦੀ ਬਰਕਤ ਨਾਲ, ਬਰਕਤ ਦੇ ਨਾਲ ਸਤਿਗੁਰੂ ਪਾਤਸ਼ਾਹ ਦੀ। ਸਤਿਗੁਰ ਢਾਕ ਲਿਆ ਮੋਹਿ ਪਾਪੀ ਪੜਦਾ। ਹੇ ਮੇਰੇ ਪ੍ਰਭੂ, ਸੰਤ ਜਨਾਂ ਦੀ ਸ਼ਰਨ ਪੈਣ ਦੀ ਬਰਕਤ ਨਾਲ ਤੂੰ ਮੈਨੂੰ ਗੁਣਹੀਨ ਨੂੰ, ਜੋ ਮੇਰੇ ਵਿੱਚ ਗੁਣ ਹੈ ਨਹੀਂ, ਗੁਣਹੀਨ ਨੂੰ ਵੀ ਵਿਕਾਰਾਂ ਤੋਂ ਬਚਾ ਲਿਆ। ਸੰਤਾਂ ਦੀ, ਸੰਤ ਜਨਾਂ ਦੀ, ਗੁਰਮੁਖ ਪਿਆਰਿਆਂ ਦੀ ਸੰਗਤ ਕਰਨ ਦੇ ਨਾਲ, ਗੁਰੂ ਦੀ ਸੰਗਤ ਕਰਨ ਦੇ ਨਾਲ ਇਹਦੀ ਬਰਕਤ ਏਡੀ ਵੱਡੀ ਹੈ ਕਿ ਇਸ ਬਰਕਤ ਦੇ ਨਾਲ ਤੂੰ ਮੈਨੂੰ ਗੁਣਹੀਨ ਨੂੰ, ਜਿਹਨੇ ਮੇਰੇ ਵਿੱਚ ਕੋਈ ਕੱਖ ਵੀ ਗੁਣ ਨਹੀਂ ਸੀ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਜਿਹਨੂੰ ਮੈਨੂੰ ਕੋਈ ਪੁੱਛਦਾ ਹੀ ਨਹੀਂ ਸੀ, ਮੇਰੇ ਵਿੱਚ ਇੱਕ ਵੀ ਗੁਣ ਨਹੀਂ ਸੀ, ਔਗਣ ਹੀ ਔਗਣ ਸੀ, ਹਮ ਔਗਣ ਭਰੇ ਇੱਕ ਗੁਣ ਨਾਹੀ, ਔਗਣਾਂ ਦੇ ਨਾਲ ਭਰਿਆ ਹੋਇਆ ਇਹ ਸਰੀਰ ਸੀਗਾ, ਫਿਰ ਵੀ ਤੂੰ ਮੈਨੂੰ ਕਿਰਪਾ ਕਰਕੇ ਏਡੀ ਵੱਡੀ ਕਿਰਪਾ ਕਰਤੀ ਹੈ। ਗੁਰਮੁਖਾਂ ਦੀ ਸੰਗਤ, ਗੁਰੂ ਦੀ ਸੰਗਤ ਕਰਕੇ ਮੈਨੂੰ ਗੁਣਹੀਨ ਨੂੰ ਵੀ ਵਿਕਾਰਾਂ ਤੋਂ ਬਚਾ ਲਿਆ ਤੂੰ। ਸਤਿਗੁਰੂ ਨੇ ਮੇਰਾ ਪਾਪੀ ਦਾ ਪਰਦਾ ਢੱਕ ਲਿਆ। ਮੈਂ ਪਾਪੀ ਹਾਂ, ਪਾਪੀ ਹਾਂ, ਪਖੰਡੀ ਹਾਂ, ਮੇਰਾ ਪਾਪੀ ਦਾ ਪਰਦਾ ਢੱਕ ਲਿਆ ਸਤਿਗੁਰੂ ਨੇ। ਸਤਿਗੁਰੂ ਢਾਕ ਲਿਆ ਮੋਹਿ ਪਾਪੀ ਪੜਦਾ।
ਮੇਰੇ ਪਾਪ ਨਸ਼ਰ ਨਹੀਂ ਹੋਣ ਦਿੱਤੇ। ਜਗਤ ਦੇ ਵਿੱਚ ਮੇਰੇ ਪਾਪ ਹੈ ਜਿਹੜੇ ਉਹ ਨਸ਼ਰ ਨਹੀਂ ਹੋਣ ਦਿੱਤੇ। ਐਡਾ ਮੇਰਾ ਸਤਿਗੁਰੂ ਪਾਤਸ਼ਾਹ ਹੈ, ਉਹਨਾਂ ਨੂੰ ਢੱਕ ਲਿਆ, ਪਰਦਾ ਪਾ ਲਿਆ ਉਹਦੇ ਉੱਤੇ। ਢਾਕਣ ਹਾਰੇ ਪ੍ਰਭੂ ਹਮਾਰੇ, ਜੀਅ ਪ੍ਰਾਣ ਸੁਖ ਦਾਤੇ। ਹੇ ਅਸਾਂ ਜੀਵਾਂ ਦੇ ਮਾਲਕ, ਹੇ ਸਭ ਜੀਵਾਂ ਦਾ ਪਰਦਾ ਢੱਕਣ ਦੀ ਸਮਰੱਥਾ ਵਾਲੇ, ਪਰਦਾ ਢੱਕਣ ਦੀ ਤਾਕਤ ਰੱਖਣ ਵਾਲੇ ਹੇ ਪ੍ਰਭੂ, ਹੇ ਜਿੰਦ ਦੇਣ ਵਾਲੇ, ਹੇ ਪ੍ਰਾਣ ਦੇਣ ਵਾਲੇ, ਅਬਿਨਾਸੀ ਅਵਿਗਤ ਸੁਆਮੀ ਪੂਰਨ ਪੁਰਖ ਵਿਧਾਤੇ। ਹੇ ਨਾਸ ਰਹਿਤ ਸੁਆਮੀ, ਹੇ ਅਬਿਨਾਸੀ, ਅਬਿਨਾਸੀ ਮਤਲਬ ਨਾਸ ਰਹਿਤ, ਜੋ ਸਦਾ ਕਾਇਮ ਰਹਿਣ ਵਾਲਾ, ਨਾਸ ਨਹੀਂ ਹੁੰਦਾ ਕਦੇ। ਹੇ ਅਦ੍ਰਿਸ਼ਟ ਸੁਆਮੀ, ਹੇ ਸਭ ਗੁਣਾਂ ਨਾਲ ਭਰਪੂਰ ਪ੍ਰਭੂ, ਹੇ ਸਰਬ ਵਿਆਪਕ, ਹੇ ਸਿਰਜਣਹਾਰ, ਤੇਰੀ ਵਡਿਆਈ ਉਸਤਤ ਕਹਿਣ ਨਾ ਜਾਏ ਤੁਮਾਰੀ। ਕੌਣ ਕਹੈ ਤੂੰ ਕਦ ਕਾ, ਨਾਨਕ ਦਾਸ ਤਾ ਕੈ ਬਲਿਹਾਰੈ, ਮਿਲੈ ਨਾਮ ਹਰ ਨਿਮਕਾ। ਨਿਮਕਾ ਦਾ ਮਤਲਬ ਨਿਮਖ ਮਾਤਰ, ਅੱਖ ਝਮਕਣ ਜਿਤਨੇ ਸਮੇਂ ਲਈ। ਹੇ ਸਿਰਜਣਹਾਰ, ਹੇ ਪ੍ਰਭੂ, ਹੇ ਅਕਾਲ ਪੁਰਖ, ਹੇ ਪਰਮੇਸ਼ਰ, ਹੇ ਨਾਸ ਰਹਿਤ, ਤੇਰੀ ਵਡਿਆਈ ਬਿਆਨ ਨਹੀਂ ਕੀਤੀ ਜਾ ਸਕਦੀ, ਤੂੰ ਬੇਅੰਤ ਹੈ। ਉਸਤਤ ਮਤਲਬ ਵਡਿਆਈ, ਕਹਿ ਨਾ ਜਾਏ ਤੁਮਾਰੀ, ਕੌਣ ਕਹੈ ਤੂੰ ਕਦ ਕਾ। ਕੋਈ ਨਹੀਂ ਦੱਸ ਸਕਦਾ ਕਿ ਤੂੰ ਕਦੋਂ ਦਾ ਹੈ, ਇਹ ਕੋਈ ਨਹੀਂ ਦੱਸ ਸਕਦਾ ਵੀ ਤੂੰ ਕਦੋਂ ਦਾ ਹੈ, ਤੂੰ ਕਦ ਕਾ ਹੈ, ਤੂੰ ਬੇਅੰਤ ਹੈ, ਇਹ ਤੂੰ ਆਪਣੇ ਆਪ ਹੀ ਜਾਣਦਾ ਵੀ ਤੂੰ ਕਦੋਂ ਦਾ ਹੈ, ਇਹ ਕੋਈ ਹੋਰ ਬਿਆਨ ਨਹੀਂ ਕਰ ਸਕਦਾ। ਦਾਸ ਨਾਨਕ ਉਸ ਗੁਰੂ ਤੋਂ ਕੁਰਬਾਨ ਹੈ, ਨਾਨਕ ਦਾਸ ਤਾ ਕੈ ਬਲਿਹਾਰੀ, ਮਿਲੈ ਨਾਮ ਹਰ ਨਿਮਕਾ। ਕਹਿੰਦੇ ਦਾਸ ਨਾਨਕ ਤਾਂ ਉਸ ਗੁਰੂ ਤੋਂ ਕੁਰਬਾਨ ਹੈ, ਬਲਿਹਾਰੀ ਹੈ, ਜਿਸ ਦੀ ਕਿਰਪਾ ਨਾਲ ਪਰਮਾਤਮਾ ਦਾ ਨਾਮ ਅੱਖ ਝਮਕਣ ਜਿਤਨੇ ਸਮੇਂ ਲਈ ਵੀ ਮਿਲ ਜਾਂਦਾ ਹੈ।
ਅੱਖ ਝਮਕਣ ਜਿੰਨਾ ਸਮਾਂ, ਇੰਨੇ ਲਈ ਵੀ ਸਮੇਂ ਲਈ ਵੀ ਜੇ ਮੰਨ ਲਓ ਨਾਮ ਮਿਲ ਜਾਂਦਾ ਨਾ, ਤਾਂ ਤਾਂ ਵੀ ਬੜੀ ਵੱਡੀ ਗੱਲ ਹੈ। ਤਾਂ ਹੀ ਤਾਂ ਕਈ ਵਾਰੀ ਕਹਿੰਦੇ ਆ ਵੀ ਮਨ ਨਹੀਂ ਲੱਗਦਾ, ਨਾਮ ਕੀ ਜਪੀਏ ਜਾਂ ਬਾਣੀ ਕੀ ਪੜ੍ਹੀਏ। ਜੇ ਮਨ ਲੱਗਿਆ ਹੀ ਹੋਵੇ ਫਿਰ ਬਾਣੀ ਪੜ੍ਹਨ ਦੀ ਕੀ ਲੋੜ ਹੈ, ਫਿਰ ਨਾਮ ਜਪਣ ਦੀ ਕੀ ਲੋੜ ਹੈ। ਗੱਲ ਤਾਂ ਮਨ ਲਾਉਣ ਵਾਸਤੇ ਤਾਂ ਪੜ੍ਹਨੀ ਹੈ। ਕਈ ਵਾਰੀ ਇਹ ਕਹਿੰਦੀ ਸੰਗਤ ਵੀ ਜਦੋਂ ਪੜ੍ਹਦੇ ਆ ਜਾਂ ਨੀਂਦ ਆਉਣ ਲੱਗ ਜਾਂਦੀ ਹੈ, ਜਾਂ ਮਨ ਇੱਧਰ ਉੱਧਰ ਭਟਕਦਾ, ਇੱਧਰ ਉੱਧਰ ਭਟਕਦਾ, ਜਾਂ ਇਹਨੂੰ ਸਿੱਧਾ ਕਰਨ ਵਾਸਤੇ ਤਾਂ ਇਹ ਸਾਰੇ ਪਾਪੜ ਵੇਲਣੇ ਆ। ਇਹਨੂੰ ਸਿੱਧਾ ਜੇ ਇਹੀ ਮੰਨ ਲਓ ਲੱਗ ਹੀ ਜਾਵੇ, ਜੇ ਸਿੱਧਾ ਹੀ ਹੋ ਜੇ, ਮੰਨ ਲਓ ਲੱਗ ਜੇ, ਤਾਂ ਫਿਰ ਤਾਂ ਲੋੜ ਹੀ ਨਹੀਂ ਕਾਸੇ ਦੀ, ਕੁਛ ਵੀ ਨਹੀਂ ਪੜ੍ਹਨ ਦੀ ਜ਼ਰੂਰਤ, ਨਾ ਕੋਈ ਸਿਮਰਨ ਕਰਨ ਦੀ ਜ਼ਰੂਰਤ ਹੈ। ਫਿਰ ਤਾਂ ਸਾਰੀ ਗੱਲ ਹੀ ਤਾਂ ਇਹਨੂੰ ਕਾਬੂ ਕਰਨ ਵਾਸਤੇ ਤਾਂ ਸਾਰੇ ਯਤਨ ਕਰਨੇ ਆ, ਚਾਹੇ ਸੇਵਾ ਕਰਨੀ, ਚਾਹੇ ਸਿਮਰਨ ਕਰਨਾ, ਕੁਛ ਵੀ ਕਰਨਾ, ਬਾਣੀ ਪੜ੍ਹਨੀ ਹੈ, ਇਹ ਸਾਰੇ ਕੁਛ ਇਹ ਮਨ ਨੂੰ ਕਾਬੂ ਕਰਨ ਵਾਸਤੇ ਹੀ ਹੈ, ਮਨ ਲਾਉਣ ਵਾਸਤੇ ਹੀ ਹੈ ਸਾਰਾ ਕੁਛ। ਵੀ ਇੱਧਰ ਉੱਧਰ ਭਟਕਦਾ ਤਾਂ ਇਹਨੂੰ ਮੋੜ ਕੇ ਲਿਆਓ। ਜਿਵੇਂ ਕਈ ਵਾਰੀ ਵਾਹਿਗੁਰੂ ਵਾਹਿਗੁਰੂ ਕਰਦੇ ਹਾਂ, ਸਿਮਰਨ ਕਰਦੇ ਹਾਂ, ਇਹ ਭੱਜ ਜਾਂਦਾ, ਹੁੰਦਾ ਹੀ ਨਹੀਂ ਗਾ ਮਨ, ਤਾਂ ਵਿੱਚ ਬੰਦੇ ਦਾ ਸਰੀਰ ਬੈਠਾ ਹੁੰਦਾ। ਪਰ ਇਹਨੂੰ ਕੋਸ਼ਿਸ਼ ਕਰਿਆ ਕਰੋ, ਫਿਰ ਸੋਚ ਦੇ ਵਿੱਚ ਇਹ ਲਿਆਓ ਵੀ ਅਸੀਂ ਗੁਰੂ ਸਾਹਿਬ ਦਾ ਧਿਆਨ ਧਰੋ, ਗੁਰੂ ਗ੍ਰੰਥ ਸਾਹਿਬ ਦਾ, ਬਾਣੀ ਦਾ, ਆਪਦੇ ਅੱਖਾਂ ਬੰਦ ਕਰਕੇ ਜਿਵੇਂ ਗੁਰੂ ਸਾਹਿਬ ਦਾ ਧਿਆਨ ਧਰੀਏ, ਬਾਣੀ ਦਾ ਧਿਆਨ ਧਰੀਏ, ਇਹੋ ਜਿਹਾ ਸੋਚੀਏ ਤਾਂ ਸਮਝ ਲਓ ਜੇ ਮਨ ਭਟਕਦਾ ਤਾਂ ਉਹਨੂੰ ਮੋੜ ਕੇ ਲਿਆ ਕੇ ਇਸ ਤਰ੍ਹਾਂ ਦਾ ਧਿਆਨ ਧਰਨਾ। ਤਾਂ ਜੇ ਇੱਕ ਮੰਨ ਲਓ ਇੱਕ ਨਿਮਖ ਵੀ ਕਿਤੇ ਇਹ ਮਨ ਲੱਗ ਗਿਆ ਤਾਂ ਉਹ ਮੰਨ ਲਓ ਕਿਨਕਾ ਏਕ ਜਿਸ ਜੀਅ ਵਸਾਵੈ ਤਾ ਕੀ ਮਹਿਮਾ ਗਣੀ ਨ। ਸੁਖਮਨੀ ਸਾਹਿਬ 'ਚ ਪੜ੍ਹਦੇ ਹਾਂ। ਬਸ ਉਹ ਇੱਕ ਕਿਣਕਾ ਕਿਤੇ ਕਿਰਪਾ ਹੋ ਗਈ ਤਾਂ ਉਹਦੇ ਨਾਲ ਹੀ ਸਾਰੀ ਪਾਰ ਉਤਾਰਾ ਹੋ ਜਾਣਾ। ਤੀਲ ਕਿੱਡੀ ਕੁ ਹੁੰਦੀ ਹੈ ਤੇ ਲੱਕੜਾਂ ਦੇ ਢੇਰ ਦੇ ਢੇਰ ਸਾੜ ਕੇ ਸੁਆਹ ਕਰ ਦਿੰਦੀਆਂ ਨੇ। ਬਸ ਜਿਹੜਾ ਪਰਮਾਤਮਾ ਪਰਮੇਸ਼ਰ ਦਾ ਨਾਮ ਹੈ ਉਹ ਤੀਲ ਕਿੰਨੀ ਤੀਲ ਜਿੰਨਾ ਹੁੰਦਾ ਹੈ ਮੰਨ ਲਓ, ਤੇ ਢੇਰਾਂ ਦੇ ਢੇਰ ਪਾਪ ਔਗਣ ਸਾੜ ਕੇ ਸੁਆਹ ਕਰ ਦਿੰਦਾ।
ਇੱਕ ਪਲੜੇ ਦੇ ਵਿੱਚ ਕਿਤੇ ਓਨਾ ਇੱਕ ਕਿਣਕਾ ਵੀ ਰੱਖਿਆ ਗਿਆ ਤਾਂ ਸਾਰੇ ਜ਼ਿੰਦਗੀ ਦੇ ਕੀਤੇ ਹੋਏ ਪਾਪ ਔਗਣ ਸਾਰੇ ਸੁਆਹ ਹੋ ਜਾਣਗੇ ਤੇ ਉਸ ਇੱਕ ਕਿਣਕੇ ਨੇ ਹੀ ਬਚਾ ਲੈਣਾ ਜੂਨਾਂ ਦੇ ਵਿੱਚ ਭਟਕਣ ਤੋਂ। ਤਾਂ ਹੀ ਸੰਗਤ ਕਰਨੀ ਹੈ, ਨਾਮ ਸਿਮਰਨਾ ਹੈ ਗੁਰੂ ਦੀ ਸੰਗਤ ਦੇ ਵਿੱਚ। ਇਸ ਮਨ ਨੂੰ ਜੇ ਜਾਂਦਾ ਭਟਕਦਾ, ਫਿਰ ਮੋੜ ਕੇ ਲਿਆਉਣਾ, ਸੋਚ ਦੇ ਵਿੱਚ, ਵਿਚਾਰ ਦੇ ਵਿੱਚ ਇਹ ਲਿਆਉਣਾ ਵੀ ਗੁਰੂ ਸਾਹਿਬ ਦੀ ਅਸੀਂ ਸੰਗਤ ਦੇ ਵਿੱਚ ਬੈਠੇ ਹਾਂ, ਤਾਂ ਗੁਰੂ ਸਾਹਿਬ ਦਾ ਧਿਆਨ, ਸਰੂਪ ਦਾ ਧਿਆਨ ਧਰੀਏ, ਉਹੋ ਜਿਹਾ ਮਨ ਦੇ ਵਿੱਚ ਖਿਆਲ ਬਣਾਈਏ। ਜੇ ਮਨ ਇੱਧਰ ਉੱਧਰ ਭਟਕਦਾ ਤਾਂ ਉਹਨੂੰ ਮੋੜ ਕੇ ਲਿਆਉਣ ਦੀ ਕੋਸ਼ਿਸ਼ ਕਰੀਏ। ਤਾਂ ਸਤਿਗੁਰੂ ਪਾਤਸ਼ਾਹ ਹੁਣ ਇੱਥੇ ਹੀ ਸਮਝਾ ਰਹੇ, ਕਹਿੰਦੇ ਦਾਸ ਨਾਨਕ ਉਸ ਗੁਰੂ ਤੋਂ ਕੁਰਬਾਨ ਹੈ, ਇਸ ਗੁਰੂ ਨੇ ਕਿਰਪਾ ਕਰਨੀ ਹੈ। ਕਹਿੰਦੇ ਜਿਸ ਦੀ ਕਿਰਪਾ ਨਾਲ ਪਰਮਾਤਮਾ ਦਾ ਨਾਮ ਅੱਖ ਝਮਕਣ ਜਿਤਨੇ ਸਮੇਂ ਲਈ ਵੀ ਕਿਤੇ ਮਿਲ ਜਾਂਦਾ ਹੈ। ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦੇ ਹਾਂ ਬੇਅੰਤ ਉਣਤਾਈਆਂ ਹੋ ਗਈਆਂ ਉਹਨਾਂ ਸਤਿਗੁਰੂ ਪਾਤਸ਼ਾਹ ਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।